ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਦੋ ਨਗ ਲੈ ਕੇ ਆਏ ਤੇ ਮੁੱਲ ਰੇਟ ਜਮਾਂ ਹੀ ਜਾਇਜ਼ ਰਹਿਣ ਵਾਲੇ ਆ ਜੀ। ਇਹ ਦੋਨੇ ਸੂਏ ਸਵਾਏ ਨਗ ਆ ਜੀ, ਇੱਕ ਤਾਂ ਜਰਸੀ ਆ ਬਹੁਤ ਚੰਗੀ, ਇੱਕ ਅੰਗ ਕ੍ਰੋਸ ਆ ਜਾਂਦਾ ਪਰ ਗਾਂ ਵੱਡੀ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰੇ। ਨਾ ਵੀਰੇ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ ਆ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਸੂਈ ਹੈ ਜੀ ਇਹ?
ਸੂਆ ਬਈ ਦੂਜਾ ਸੂਈ ਆ ਇਹ। ਇਹ ਕੱਲ ਸੂਈ ਸੀ ਸੁਬਾਹ ਅੱਠ ਵਜੇ ਤੇ ਕਪੂਰਿਆਂ ਤੋਂ ਹੀ ਲਈ ਆ ਆਪਾਂ।
ਕਦੋਂ ਸੂਈ ਹੈ ਜੀ? ਠੀਕ ਹੈ ਜੀ, ਠੀਕ ਹੈ ਬਾਈ,
ਮੰਨ ਕੇ ਚੱਲ ਕੱਲ ਤੋਂ ਉਹਨਾਂ ਨੇ ਪਤਾ ਨਹੀਂ ਵੀ ਇਹ ਦੋ ਕਿਲੋ ਕੱਢਿਆ ਕਿ ਤਿੰਨ ਕਿਲੋ ਕੱਢਿਆ, ਆਪਾਂ ਸ਼ਾਮ ਨੂੰ ਸਾਢੇ ਤਿੰਨ ਕਿਲੋ ਚੋਈ ਸੀ ਜਾ ਕੇ, ਤੇ ਚਾਰ ਸਵਾ ਚਾਰ ਕਿਲੋ ਦਾ ਵਾਰਾ ਆਪਾਂ ਤੜਕੇ ਚੋ ਕੇ ਲਿਆਂਦੀ ਆ ਇਹ।
ਠੀਕ ਹੈ ਜੀ। ਜੇਰ ਡਨ ਆ ਜੀ।
ਹਾਂ, ਜੇਰ ਦੀ ਸਾਫ ਆ, ਜੇਰ ਦੀ ਉਹਨਾਂ ਨੇ ਵੀਡੀਓ ਦਿਖਾਤੀ, ਬੱਠਲ 'ਚ ਪਈ ਸੀਗੀ।
ਬੱਚਾ ਕੀ ਦਿੱਤਾ ਜੀ?
ਮਗਰ ਇਹਦੇ ਵੱਛੀ ਆ, ਮੇਰਾ ਬੱਚਾ ਯਾਰ ਮੈਂ ਖਿਆਲ ਨਹੀਂ ਕੀਤਾ ਇਹਦੇ ਮਗਰ ਬੱਚਾ ਬਾਈ।
ਬੱਚਾ ਜੀ, ਠੀਕ ਹੈ ਜੀ।
ਹੂੰ ਹੂੰ ਹਾਂ, ਥਣਾਂ ਨੂੰ ਬਾਈ ਕੋਈ ਹੱਥ ਨਾ ਲਾਵੇ, ਚੁਆਈ ਬਹੁਤ ਸਾਫ ਆ।
ਥਣਾਂ ਦੀ ਡਨ ਆ ਜੀ।
ਬਾਕੀ ਧਾਰਾਂ ਮਾਰ ਕੇ ਦਿਖਾ ਦਿੰਦੇ ਆਪਾਂ, ਜੇ ਮਾਰਨੀਆਂ ਪਹਿਲਾਂ ਮਾਰ ਦਿੰਦੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਪਹਿਲਾਂ ਹੀ ਮਾਰ ਦਿੰਦੇ ਆ,
ਚੁਆਈ ਬਹੁਤ ਚੰਗੀ ਆ ਬਾਈ ਬੈਠ ਦੀ, ਠੰਡੀ ਆ, ਕੋਈ ਐ ਨਹੀਂ ਜਿਵੇਂ ਮਰਜ਼ੀ ਬੈਠੀ ਆ।
ਐ ਕੋਈ ਨਿਆਣੇ ਦੀ ਲੋੜ ਨਹੀਂ ਜੀ।
ਨਾ ਨਾ, ਬਿਨਾਂ ਨਿਆਣੇ ਤੋਂ, ਬੁੜੀਆਂ ਹੀ ਬੁੜੀਆਂ ਹੀ ਚੋਣੀਆਂ ਸੀ ਉਹਨਾਂ ਦੇ ਯਾਰ।
ਬਾਕੀ ਬਾਈ ਹੁੰਦੀਆਂ ਤਾਂ ਠੰਡੀਆਂ ਸੀਲ। ਠੀਕ ਹੈ ਜੀ।
ਹੂੰ
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਬੱਚਾ ਮਗਰ ਆ ਜਾਂਦਾ ਜੀ। ਬੱਚਾ ਸੋਹਣੀ ਜਰਸੀ ਆ, ਸ਼ਾਈਨਿੰਗ ਵਾਲੀ ਸਕਿਨ ਆ, ਬਾਕੀ ਚੈੱਕ ਕਰ ਸਕਦੇ ਆ। ਥੋੜਾ ਜਿਹਾ ਔਲ ਕਰਦੀ ਆ ਜੀ। ਸੂਆ ਕਿੰਨਵਾਂ ਬਾਈ? ਦੂਜਾ।
ਦੂਜਾ ਦੂਜਾ ਕਿਹਾ ਮਾਲਕਾਂ ਨੇ, ਪਤਾ ਨਹੀਂ ਪਹਿਲਾ ਕਿ ਦੂਜਾ, ਆਪਾਂ ਨੂੰ ਦੂਜਾ ਕਿਹਾ ਜਾਣੀ ਕਿ ਊਂ ਕੋਈ ਵਾਸਤਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਤੜਕੇ ਆਪਾਂ ਚਾਰ ਕਿਲੋ ਕੱਢੀ ਆ ਬੋਲੀ।
ਠੀਕ ਹੈ ਜੀ। ਇਹ ਤਾਂ ਥੋੜਾ ਜਿਹਾ ਕਰ ਜਾਂਦਾ ਬਸ, ਬਾਕੀ ਮਗਰਲੇ ਥਣਾਂ 'ਚ ਵੀ ਮਾਰਦੀ ਬਾਈ।
ਹੂੰ ਹੂੰ
ਬਾਕੀ ਇਹ ਕਰਮ ਵਾਲੀਆਂ ਬਈ, ਮੈਂ ਤਾਂ ਅੱਜ ਤੱਕ ਲੱਤ ਮਾਰਦੀਆਂ ਵੇਖਿਆ ਨਹੀਂ ਗਿਆ।
ਨਹੀਂ ਨਹੀਂ, ਮਾਰਨ ਵਾਲਾ ਤਾਂ ਬਾਈ ਲੱਤ ਕੋਈ ਕੰਮ ਹੀ ਨਹੀਂ ਵਿਚਾਰੀ ਦਾ।
ਬਸ ਵੀਰੇ ਬੰਦ ਜੀ। ਇਹ ਤਾਂ ਕਰਮ ਵਾਲੀਆਂ ਠੰਡੀਆਂ ਹੀ ਹੁੰਦੀਆਂ ਜੀ।
ਕਪੂਰਿਆਂ ਤੋਂ ਲਈ ਆ, ਆਪਣੀ ਕਿਹੜਾ ਬਾਹਲੀ ਵਾਟੋਂ ਆਈ ਆ ਇਹ।
ਠੀਕ ਹੈ ਜੀ।
ਹਾਂ,
ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਵੀਰੇ ਯਾਰ ਜਿਵੇਂ ਫੈਟ ਫੁੱਟ ਆ ਬਾਰਾਂ ਤੇਰਾਂ ਕਿਲੋ, ਤੈਨੂੰ ਬਾਹਲਾ ਵੀ ਹੈ ਨਹੀਂ ਕੋਈ, ਜਿਵੇਂ ਅੱਠ ਨੌ ਕਿਲੋ ਹੁਣ ਬੋਲੀ ਹੋਊ ਇਹਦੇ ਥੱਲੇ, ਜਾਣੀ ਕਿ ਪ੍ਰੋਪਰ ਸਾਫ਼ ਨਹੀਂ ਕੀਤੀ ਗਈ, ਤੈਨੂੰ ਮੈਂ ਕਹਿੰਦਾ ਵੀ ਸਾਫ਼ ਕਰਤੀ ਆ, ਹੁਣ ਅੱਠ ਨੌ ਕਿਲੋ ਬੋਲੀ ਹੋਊ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਬਾਕੀ ਹਵਾਨਾ ਵੀ ਸੋਹਣਾ ਫਿਟਿੰਗ ਵਾਲਾ ਹਵਾਨਾ।
ਹੂੰ ਹਾਂ, ਬਾਕੀ ਸਾਫ਼ ਆ। ਅੱਠ ਵਜੇ ਆਈ ਹੈ, ਅੱਠ ਵਜੇ ਚੋਈ ਆ ਬਾਈ ਇਹ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰ।
ਹਾਂ,
ਸੂਆ ਦੂਜਾ ਸੂਈ ਹੈ ਜੀ, ਕੱਲ ਦੀ ਸੂਈ ਆ।
ਇਹ ਨਾ ਮੱਖੀ ਮੁੱਖੀ ਦਾ ਕਰਕੇ ਕਰੀ ਜਾਂਦੀ ਆ, ਊਂ ਤਾਂ ਕੋਈ ਵਾਸਤਾ ਨਹੀਂ ਕਿ ਪੀੜੀ ਡਾ ਕੇ ਬਹਿ ਜਾ ਕੋਈ ਭਲਾ।
ਠੀਕ ਹੈ ਜੀ, ਥੋੜਾ ਜਿਹਾ ਮੱਖੀਆਂ ਦਾ ਕਰਦੀ ਆ।
ਹੂੰ
ਬਾਕੀ ਅੱਠ ਨੌ ਕਿਲੋ ਬੌਲੀ ਨੈਟ ਤਿਆਰ ਆ, ਬੱਚਾ ਮਗਰ ਆ ਜਾਂਦਾ ਜੀ। ਬੱਚਾ ਫੇਸ ਕੁਆਲਿਟੀ ਸੋਹਣੀ ਆ, ਸ਼ਾਈਨਿੰਗ ਵਾਲੀ ਸਕਿਨ। ਬਾਕੀ ਦੁੱਧ ਬਾਈ ਦੱਸਦਾ ਕਿ ਬਾਰਾਂ ਤੇਰਾਂ ਕਿਲੋ ਪਾ ਜੂਗੀ, ਅੱਗੇ ਸੇਵਾ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚਾਰ ਹੀ ਥਣ ਆ, ਫੋਟ ਨਹੀਂ ਛਾਂਕ ਨਹੀਂ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ।
ਊਂ ਠੰਡੀ ਆ ਯਾਰ, ਕੋਈ ਐ ਨਹੀਂ ਗਾ ਵੀ ਮੰਨ ਕੇ ਚੱਲ ਛੜਾ ਮਾਰਨ ਵਾਲੀ ਹੈ ਨੀ ਗੀ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ, ਸੋਹਣਾ ਗੁਲਾਬੀ ਥਣ ਜੀ। ਡਿਮਾਂਡ ਫਿਰ ਵੀਰੇ ਇਹਦੀ ਜਮਾ ਲੈਣ ਦੇਣ ਜੀ ਵਾਲੀ ਜੀ।
ਯਾਰ ਸੰਤਾਲੀ ਹਜ਼ਾਰ ਦੇ ਦਾਂਗੇ, ਮੁੱਲ ਕਰਾਉਣ ਦਾ ਭਲਾ ਪੰਜਾਹ ਕਰਾ ਲਾ, ਸੰਤਾਲੀ ਹਜ਼ਾਰ ਦੇ ਦਾਂਗੇ, ਮਾਣ ਤਾਣ ਕਰ ਦਿਆਂਗੇ ਵਿੱਚੋਂ।
ਠੀਕ ਹੈ ਜੀ, ਠੀਕ ਹੈ ਜੀ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਜੀ, ਸੰਤਾਲੀ ਹਜ਼ਾਰ ਦੀ ਦੇ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ।
ਬਾਈ ਐ ਟੁੱਟ ਮਾਲੇ ਬਣ ਗਿਆ ਵੀ ਆਪਾਂ ਕਹ ਦਈਏ ਟੁੱਟ ਮਾਲਾ ਫੈਕਸ ਲੇਵੇ ਦੀ ਆ, ਬੱਚੀ ਅੰਗ ਹੈਗੀ ਆ ਬਾਈ, ਨਾਲੇ ਪੰਜ ਸੱਤ ਸੂਏ, ਹਾਂ ਪੰਜ ਸੱਤ ਸੂਏ ਦੇਣ ਵਾਲੀ ਆ ਘਰੇ, ਕੋਈ ਐ ਨਹੀਂ ਬਾਈ ਲੱਤ ਵਾਲਾ ਕੰਮ, ਆਹ ਦੂਜਾ ਵੀ ਉਹ ਕੱਢਣ ਵਾਲੀ ਕੰਮ ਹੋ ਜਾਊਗਾ ਘਰੋਂ।
ਫਿਕਸ ਆਰਡਰ ਦੀ ਹੈ ਜੀ। ਬਾਕੀ ਮੌਸਮ ਗਾਂ ਠੰਡਾ ਆ ਗਿਆ ਬਾਈ, ਦੁੱਧ ਇਹਨਾਂ ਨੇ ਵਧਣਾ ਹੀ ਆ। ਸਹੀ ਗੱਲ ਹੈ ਜੀ ਬਈ, ਆਉਂਦੇ ਸੂਏ ਨੂੰ ਵੇਚਣੀ ਪਊਗੀ।
ਹਾਂ ਫੈਟ ਲੇਵੇ ਦੀ ਆ, ਬਾਕੀ ਚਵਾਈ ਬਹੁਤ ਚੰਗੀ ਆ ਤਾਂ।
ਚਾਰ ਸੂਏ ਬੰਦਾ ਪੀ ਸਕਦਾ ਜੀ, ਥੋੜਾ ਜਿਹਾ ਮਖਿਆਲ ਦਾ ਕਰਦੀ ਆ।
ਹੂੰ ਮੱਖੀਆਂ ਦਾ ਬੱਖੀ ਦਾ ਕਰਕੇ ਕਰ ਰਹੇ ਆ, ਪੂਛਾਂ ਮਾਰੀ ਜਾਂਦੀ।
ਠੀਕ ਹੈ ਜੀ। ਅੱਗੇ ਵੀਰੇ ਦੋ ਨੰਬਰ।
ਇਹ ਵੀਰੇ ਪਰਸੋਂ ਸੂਈ ਆ, ਇਹਦੇ ਥੱਲੇ ਹੁਣ ਬਾਰਾਂ ਤੇਰਾਂ ਕਿਲੋ ਹੋਊ ਤਿਆਰ।
ਠੀਕ ਹੈ ਜੀ। ਬੋਲਾ ਤਿਆਰ ਹੈ ਜੀ। ਠੀਕ ਹੈ ਜੀ।
ਹਾਂ ਚੁਆਈ ਦੀ ਇੱਕ ਨੰਬਰ ਆ, ਕੋਈ ਮੰਨ ਕੇ ਚੱਲ ਬੱਚਾ ਇਹਦਾ ਅੱਜ ਤੜਕੇ ਹੀ ਮਰਿਆ ਵਾ, ਮੈਂ ਨੇ ਪੈਰ ਧਰਤਾ ਸੀਗਾ।
ਠੀਕ ਹੈ ਜੀ। ਬੱਚਾ ਵੀਡੀਓ ਹੈਗੀ ਬੱਚੇ ਦੀ?
ਹਾਂ ਬੱਚੇ ਦੀ ਹੈਗੀ ਆਪਣੇ ਕੋਲ ਵੀਡੀਓ ਕੱਲ ਦੀ ਹੈਗੀ ਆ, ਕੱਲ ਸ਼ਾਮ ਨੂੰ ਵਧੀਆ ਚੰਗਾਇਆ ਤਾਂ ਆਹ ਰਾਤ ਮੁੜ ਕੇ ਮੈਂ ਨੇ ਗੇੜਾ ਕੱਢਤਾ, ਮੈਂ ਗਿਆ ਵਾ ਸੀਗਾ ਕਿਤੇ, ਆ ਗਾਂ ਚੋਣ ਗਿਆ ਸੀਗਾ ਤੇ ਮੈਂ ਨੇ ਪੈਰ ਦਾ ਆਪਣੇ ਘਰੇ ਸੂਈ ਆ ਬਾਈ, ਕੋਈ ਐ ਨੀ ਗਾ ਵੀ ਆਪਾਂ ਪਾਸੋਂ ਲੈ ਕੇ ਆਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਤੇ ਘਰੇ ਸੂਈ ਆ, ਬਾਰਾਂ ਤੇਰਾਂ ਕਿਲੋ ਬੋਲੀ ਹੋਊ, ਜਾਣੀ ਕਿ ਮੇਰੇ ਇੱਥੋਂ ਬੁੱਟਰੋਂ ਹੀ ਲਈ ਆ ਭੁੱਲਰ ਪਾਸਿਓਂ, ਤੇ ਅਠਾਰਾਂ ਕਿਲੋ ਦੀ ਗਾਰੰਟੀ ਆ ਉਹਨਾਂ ਦੀ।
ਠੀਕ ਹੈ ਜੀ। ਥਣਾਂ ਦੀ ਡਨ ਹੈ ਜੀ।
ਥਣਾਂ ਦੀ ਡਾਨਾ ਨਿਆਣਾ ਪਾ ਕੇ ਦਿਖਾਉਣੀਆਂ, ਧਾਰਾਂ ਮਾਰ ਕੇ ਆਪਾਂ ਮਾਰ ਵੀ ਦਿੰਨੇ ਆ, ਉਹ ਕੋਈ ਵਾਸਤਾ ਨਹੀਂ ਇਹਨੂੰ।
ਠੀਕ ਹੈ ਜੀ। ਠੀਕ ਹੈ ਬਾਈ।
ਦਾਣਾ ਪਾਲਾ, ਦਾਣਾ ਪਾ ਕੇ ਤੜਕੇ ਤਾਂ ਮੈਂ ਦਾਣਾ ਪਾ ਕੇ ਚੋਲੀ ਸੀਗੀ, ਉਹ ਕੋਈ ਵਾਸਤਾ ਨਹੀਂ।
ਇੱਕ ਤੁਹਾਨੂੰ ਤਿੱਲ ਆ ਬਾਈ ਇਹ?
ਹਾਂ ਮੂਹਰਲੇ ਥਾਂ ਭਰ ਲਿਓ ਬਾਈ।
ਠੀਕ ਹੈ, ਇੱਕ ਤੁਹਾਨੂੰ ਤਿੱਲ ਆ, ਪਹਿਲਾਂ ਹੀ ਦੱਸ ਦਿੰਨੇ ਆ ਕਿਉਂਕਿ ਕੋਈ ਸੱਜਣ ਦੂਰੋਂ ਚੱਲ ਕੇ ਆਉਂਦਾ ਹੁੰਦਾ ਜੀ।
ਹਾਂ
ਗਿਆਰਾਂ ਬਾਰਾਂ ਕਿਲੋ ਬੋਲਾ।
ਮੇਰੇ ਪਿੰਡੋਂ ਹੀ ਮੇਰੇ ਪਿੰਡੋਂ ਹੀ ਲਈ ਵੀ ਆ ਬਾਈ ਇਹ, ਅਠਾਰਾਂ ਕਿਲੋ ਦੀ ਗਾਰੰਟੀ ਆ।
ਠੀਕ ਹੈ ਜੀ।
ਲੈ ਲੈ
ਲਓ ਜੀ, ਖੱਟਾ ਬੋਲਾ ਇੱਧਰ ਦਿਖਾ ਦੀ ਬਈ, ਚੈੱਕ ਕਰ ਸਕਦੇ ਹੋ। ਖੱਟਾ ਬੋਲਾ ਹਜੇ ਕਹਿਣ ਦੀ ਗੱਲ ਨਹੀਂ ਗੀ।
ਲੈ
ਚਵਾਈ ਦੀ ਇੱਕ ਨੰਬਰ ਹੈ ਜੀ।
ਚੁਆਈ ਦੀ ਬਾਈ ਸਾਫ ਆ ਜਮਾ, ਕੋਈ ਵਾਸਤਾ ਨਹੀਂਗਾ
ਠੀਕ ਹੈ ਜੀ। ਤੋਰ ਕੇ ਦਿਖਾ ਦੀ। ਮਾਰਨਿੰਗ ਦੀ ਚਵਾਈ ਹੋਈ ਵੀ ਆ, ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਬਾਰਾਂ ਵਜੇ ਦਾ ਜੀ।
ਬਾਈ, ਸਾਫ ਕੀਤੀ ਵੀ ਆ ਜਮਾ, ਆਪਦੀ ਦੋ ਡੰਗ ਚੋਲੇ ਕੋਈ ਤਿੰਨ ਚੋਲੇ ਕੋਈ ਚੱਕਰ ਨਹੀਂਗਾ।
ਆਪਾਂ ਤੁਹਾਨੂੰ ਚੈੱਕ ਵੀ ਕਰਾ ਦਿੰਨੇ ਆ ਜੀ।
ਆ ਮੈਲਾ ਗੰਦ ਮੰਦ ਸਿੱਟੀ ਜਾਂਦੀ ਆ ਬਾਈ, ਇਹ ਕਿਹੜਾ ਬਾਹਲੇ ਦਿਨਾਂ ਦੀ ਸੂਈ ਆ,
ਬਾਕੀ ਵਜਨ ਵਜੂਦ ਚੰਗਾ ਜੀ, ਅੰਗ ਕ੍ਰੋਸ ਪੈ ਜਾਂਦਾ ਬਈ, ਦੁੱਧ ਤਾਂ ਮੱਝਾਂ ਵਰਗਾ ਹੀ ਹੋਣਾ, ਜਰਸੀ ਕ੍ਰੋਸ ਆ ਜਾਂਦਾ ਜੀ।
ਇਹ ਜਰਸੀ ਦਾ ਹੀ ਕ੍ਰੋਸ ਆ ਬਾਈ।
ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਵੱਜ ਕੇ ਉਨੱਤੀ ਮਿੰਟ ਦਾ, ਚੈੱਕ ਕਰ ਸਕਦੇ ਹੋ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਾਣਾ ਦੇਖ ਸਕਦੇ ਹੋ। ਬਾਕੀ ਵਜਨ ਵਜੂਦ ਵੀ ਚੰਗਾ, ਫੇਸ ਕੁਆਲਿਟੀ ਵੀ ਸੋਹਣੀ ਹੈ ਜੀ।
ਉਹ ਲਈ ਵੀਰੇ ਆਪਾਂ ਘਰੇ ਰੱਖਣ ਨੂੰ ਹੀ ਸੀਗੀ, ਮੇਰਾ ਇਰਾਦਾ ਹੁਣ ਮੈਂ ਮੈਂ ਰੱਖ ਲਈ ਘਰੇ ਗੱਭਣ ਤੋਕੜ, ਮੈਂ ਕਿਹਾ ਇਹ ਕੱਢ ਦਿੰਨੇ ਆ ਫਿਰ ਆਪਾਂ ਇੰਨੇ ਘਰੇ ਖੜਿਆ ਕੇ ਵੀ ਮੁੜ ਕੇ ਆਉਣ ਜਾਣ ਵਾਲੇ ਪਸ਼ੂ ਫਿਰ ਵੱਧ ਜਾਂਦਾ ਕੰਮ, ਇਹ ਆ ਕਰਕੇ ਦੇਤੀ, ਨਹੀਂ ਤਾਂ ਘਰੇ ਰੱਖਣ ਨੂੰ ਲਈ ਸੀ, ਜੇ ਨਾ ਮੈਂ ਮਿਲਦੀ ਫਿਰ ਤਾਂ ਆਪਾਂ ਚੋਈ ਜਾਣੀ ਸੀਗੀ।
ਠੀਕ ਹੈ ਜੀ। ਸਹੀ ਗੱਲ ਹੈ ਜੀ। ਹਰ ਇਹਦੀ ਡਿਮਾਂਡ ਕੀ ਰਹਿਣ ਵਾਲੀ ਬਾਈ?
ਇਹਦਾ ਬਾਈ ਦੇ ਦਿਆਂਗੇ ਪੈਂਤੀ ਹਜ਼ਾਰ ਦੀ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ ਇਹਦਾ।
ਠੀਕ ਹੈ। ਲਓ ਜੀ, ਇਹ ਆਫਰ 'ਚ ਹੀ ਆ, ਪੈਂਤੀ ਹਜ਼ਾਰ ਰੁਪਿਆ, ਗਿਆਰਾਂ ਬਾਰਾਂ ਕਿਲੋ ਬੋਲਾ ਨੈਟ ਰੈਡੀ ਆ ਜੀ। ਆਹ ਭਾਅ 'ਚ ਗਾਂ ਨਹੀਂ ਮਿਲਣੀ।
ਬਾਈ ਭੁੱਲਰ ਪਾਸੋਂ ਲਈ ਆ, ਮੇਰੇ ਪਿੰਡੋਂ ਹੀ ਲਈ ਆ, ਕੋਈ ਆਪਾਂ ਐਡਰੈਸ ਵੀ ਦੇ ਦਿਆਂਗੇ, ਅਠਾਰਾਂ ਕਿਲੋ ਦੀ ਬੰਦਿਆਂ ਨੇ ਗਾਰੰਟੀ ਲਈ ਆ ਮੇਰੇ ਕੋਲ। ਹੋਰ ਦੱਸ ਵੇਖੀ ਵਾਲੀ ਵੀ ਹੈਗੀ, ਜੇ ਪਾਸੋਂ ਲਈ ਤਾਂ ਆਪਾਂ ਕਹਿ ਦਿਆਂਗੇ। ਥਾਂ ਲੇਵੇ ਵਾਲੀ ਗਾਂ ਬਾਈ ਦੇ ਵੀ ਦੇ ਸਤਾਰਾਂ ਅਠਾਰਾਂ ਕਿਲੋ ਨੂੰ ਬਾਹਲਾ ਵੀ ਕੀ ਐਡੀ ਵਜਨ ਵਾਲੀ ਗਾਂ ਨੂੰ।
ਠੀਕ ਹੈ ਜੀ। ਸਹੀ ਗੱਲ ਹੈ ਜੀ।
ਹੂੰ।
ਬਾਕੀ ਜਿਹਨੂੰ ਨਗ ਪਸੰਦ ਆਉਂਦਾ, ਕੋਈ ਵੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।